ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਣਾ ਐਤਵਾਰ ਦਾ ਬਲੌਗ। ਅੱਜ ਆਪਾਂ ਜਾਣਾ ਚੋੜੇ ਬਾਜ਼ਾਰ। ਚੋੜੇ ਬਾਜ਼ਾਰ 'ਚ ਜਾ ਕੇ ਤੁਹਾਨੂੰ ਦਿਖਾਉਂਦੇ ਹਾਂ ਰੌਣਕ ਮੇਲਾ, ਪੂਰੀਆਂ ਸਜਾਵਟਾਂ ਹੋਈਆਂ ਪਈਆਂ। ਇਹ ਆਪਾਂ ਜਾਣਾ ਕਮੇਟੀ ਘਰ ਵੱਲ ਦੇ ਹੀ ਜਾਵਾਂਗੇ ਤੇ ਅੱਗੇ ਤੁਹਾਨੂੰ ਸਾਰਾ ਵਿਊ ਦਿਖਾਉਂਦੇ ਹਾਂ। ਚੋੜੇ ਬਾਜ਼ਾਰ, ਸਮਰਾਲਾ ਚੌਂਕ, ਘੰਟਾ ਘਰ ਚੌਂਕ ਤੇ ਸਾਰੇ ਕਿਤੇ ਲੈ ਕੇ ਜਾਵਾਂਗੇ। ਅੱਜ ਰਸ਼ ਬਹੁਤ ਜ਼ਿਆਦਾ ਸੀਗਾ ਸੰਡੇ ਹੋਣ ਕਰਕੇ, ਤੇ ਵੀਡੀਓ 'ਚ ਬਣੇ ਰਹੋ। ਅੱਗੇ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਵਾਂਗੇ, ਕਿਉਂਕਿ ਰਸ਼ ਬਹੁਤ ਜ਼ਿਆਦਾ ਹੋਣ ਦੇ ਕਾਰਨ ਵੀਡੀਓ ਥੋੜ੍ਹੀ ਬਣੀ ਹੈ, ਤਾਂ ਵੀਡੀਓ 'ਚ ਬਣੇ ਰਹੋ। ਇਕੱਲੇ ਇਕੱਲੇ ਵਿਊ ਦਿਖਾਵਾਂਗੇ ਤੁਹਾਨੂੰ ਚੋੜਾ ਬਾਜ਼ਾਰ। ਲਓ ਜੀ, ਇਹ ਕਮੇਟੀ ਵੀ ਦੇ ਕਮੇਟੀ ਦਫ਼ਤਰ ਦੇ ਨਾਲ ਹੀ ਇੱਕ ਕ੍ਰਿਕਟ ਦਾ ਗਰਾਊਂਡ ਵੀ ਬਣਾਇਆ ਵਾ, ਉੱਥੇ ਸਾਰੇ ਖੇਡਦੇ ਆ। ਤੇ ਹੁਣ ਆਪਾਂ ਆ ਗਏ ਹਾਂ ਕਮੇਟੀ ਬਾਜ਼ਾਰ, ਕਮੇਟੀ ਚੌਂਕ। ਇੱਥੋਂ ਆਪਾਂ ਸਿੱਧਾ ਜਾਵਾਂਗੇ ਅੱਗੇ ਸਮਰਾਲਾ ਚੌਂਕ। ਦੇਖੋ, ਲੜੀਆਂ ਦੀ ਸਜਾਵਟ ਬਹੁਤ ਹੋਈ ਹੋਈ ਆ, ਪੂਰੀਆਂ ਦੁਕਾਨਾਂ ਸਜਾਵਟਾਂ ਨਾਲ ਐ ਪੂਰੀਆਂ ਨਜ਼ਾਰੇਦਾਰ ਬਣੀਆਂ ਹੋਈਆਂ, ਕਿਉਂਕਿ ਦੀਵਾਲੀ ਦੇ ਦਿਨ ਕਰਕੇ ਰਸ਼ ਬਹੁਤ ਜ਼ਿਆਦਾ ਵਾ। ਤੇ ਤੁਸੀਂ ਦੇਖ ਸਕਦੇ ਹੋ, ਹੁਣ ਆਪਾਂ ਸਮਰਾਲਾ ਚੌਂਕ ਵੱਲ ਨੂੰ ਜਾ ਰਹੇ ਹਾਂ, ਸ਼ਿੰਗਾਰ ਸਿਨੇਮੇ ਵੱਲ ਜਾ ਰਹੇ ਹਾਂ। ਸ਼ਿੰਗਾਰ ਸਿਨੇਮੇ ਤੋਂ ਆਪਾਂ ਇੱਧਰ ਨੂੰ ਸੱਜੇ ਹੱਥ ਮੁੜ ਜਾਂਗੇ, ਆਪਾਂ ਜਾਵਾਂਗੇ ਬਾਬਾ ਥਾਨ ਸਿੰਘ ਚੌਂਕ। ਬਾਬਾ ਥਾਨ ਸਿੰਘ ਚੌਂਕ ਤੋਂ ਸਿੱਧਾ ਜਾਵਾਂਗੇ ਘੰਟਾ ਘਰ। ਘੰਟਾ ਘਰ ਗੁ ਗੁੜ ਮੰਡੀ, ਟਰੰਕ ਵਾਲਾ ਬਾਜ਼ਾਰ, ਸਾਰਾ ਤੁਹਾਨੂੰ ਦਿਖਾਵਾਂਗੇ। ਤੇ ਹੁਣ ਆਪਾਂ ਆ ਗਏ ਹੈਗੇ ਸ਼ਿੰਗਾਰ ਰੋਡ 'ਤੇ। ਰਸ਼ ਤੁਸੀਂ ਦੇਖ ਸਕਦੇ, ਬਹੁਤ ਜ਼ਿਆਦਾ ਰਸ਼ ਸੀਗਾ। ਪੂਰੀ ਜਿੱਧਰੋਂ ਵੀ ਆ ਜਾ ਰਹੇ ਸੀ, ਰਸ਼ ਬਹੁਤ ਜ਼ਿਆਦਾ ਸੀਗਾ, ਕਿਉਂਕਿ ਸੰਡੇ ਹੋਣ ਦੇ ਕਾਰਨ ਸਾਰੇ ਲੋਕ ਸ਼ੋਪਿੰਗ ਕਰਨ ਆਏ ਹੋਏ ਸੀਗੇ, ਤਾਂ ਕਰਕੇ ਤੁਸੀਂ ਰਸ਼ ਚੈੱਕ ਕਰ ਸਕਦੇ, ਬਹੁਤ ਜ਼ਿਆਦਾ ਸੀਗਾ। ਸਮਰਾਲਾ ਸ਼ਿੰਗਾਰ ਰੋਡ 'ਤੇ ਸਮਰਾਲਾ ਚੌਂਕ ਤਾਂ ਹਜੇ ਘੱਟ ਸੀਗਾ, ਚੋੜੇ ਬਾਜ਼ਾਰ ਗੋਲੇ ਬਹੁਤ ਜ਼ਿਆਦਾ ਰਸ਼ ਸੀਗਾ। ਤੁਸੀਂ ਸੀ ਐਮ ਸੀ ਰੋਡ ਲੈ ਲਓ ਜਾਂ ਘੰਟਾ ਘਰ ਲੈ ਲਓ, ਲੋਕਲ ਅੱਡਾ ਲੈ ਲਓ, ਸਾਰੇ ਪਾਸੇ ਬਹੁਤ ਜ਼ਿਆਦਾ ਰਸ਼ ਸੀਗਾ। ਤੁਹਾਨੂੰ ਵੀਡੀਓ ਵਿੱਚ ਦਿਖਾਵਾਂਗੇ, ਵੀਡੀਓ 'ਚ ਬਣੇ ਰਹੋ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਜਿਵੇਂ ਅੱਗੇ ਤੁਸੀਂ ਵੀਡੀਓ ਨੂੰ ਬਹੁਤ ਲਾਈਕ ਕੀਤਾ, ਆਪਣੇ ਜਿਹੜੇ ਬਲੌਗ ਬਣਾਏ ਆਪਾਂ ਪਿੱਛੇ, ਬਹੁਤ ਸੋਹਣੇ ਉਹਨਾਂ ਦੇ ਵਿਊ ਆਏ ਆ। ਬਸ ਇੱਦਾਂ ਹੀ ਆਪਣੀ ਕਿਰਪਾ ਬਣਾ ਕੇ ਰੱਖਿਓ, ਸਾਰੇ ਸਪੋਰਟ ਕਰਿਓ, ਕਿਉਂਕਿ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਆ। ਤਾਂ ਹੁਣ ਆਪਾਂ ਅੱਗੇ ਬਾਹਰ ਦਾ ਵੀ ਟੂਰ ਕੱਢ ਰਹੇ ਹਾਂ, ਤਾਂ ਤੁਸੀਂ ਦੇਖ ਸਕਦੇ ਆਪਾਂ ਆ ਗਏ ਹਾਂ ਚੌਂਕ ਤੋਂ ਅੱਗੇ ਆ ਗਏ ਆਪਾਂ, ਬਾਬਾ ਥਾਨ ਸਿੰਘ ਚੌਂਕ ਤੋਂ ਅੱਗੇ ਆ ਗਏ, ਮਾਤਾ ਰਾਣੀ ਦੇ ਮੰਦਿਰ ਵੱਲ ਵੀ ਪਿੱਛੇ ਦੇਖ ਸਕਦੇ ਹੋ। ਲੜੀਆਂ ਦੀ ਸਜਾਵਟਾਂ ਬਹੁਤ ਸੋਹਣੀਆਂ ਹੋਈਆਂ ਵਾ। ਤੇ ਹੁਣ ਆਪਾਂ ਸਿੱਧਾ ਘੰਟਾ ਘਰ ਵੱਲ ਨਿਕਲ ਗਏ। ਰਸ਼ ਬਹੁਤ ਜ਼ਿਆਦਾ ਸੀਗਾ। ਆਪਾਂ ਮਾਤਾ ਪਰੌਂਠਿਆਂ ਵਾਲੇ ਕੋਲ ਪਹੁੰਚ ਗਏ, ਤਾਂ ਰਸ਼ ਦਾ ਵੀ ਲੈਵਲ ਚੈੱਕ ਕਰ ਸਕਦੇ, ਬਹੁਤ ਜ਼ਿਆਦਾ ਰਸ਼ ਸੀਗਾ, ਬਹੁਤ ਜ਼ਿਆਦਾ। ਤੁਸੀਂ ਚੈੱਕ ਕਰ ਸਕਦੇ ਲੈਵਲ ਰਸ਼ ਦਾ। ਤੇ ਬਹੁਤ ਜ਼ਿਆਦਾ ਰਸ਼ ਸੀਗਾ। ਫਿਰ ਉਸ ਤੋਂ ਬਾਅਦ ਆ ਦੇਖੋ, ਦੁਕਾਨਾਂ ਦੀ ਸਜਾਵਟਾਂ ਬਹੁਤ ਜ਼ਿਆਦਾ ਸੀ। ਘਰੇ ਸਜਾਵਟਾਂ ਕਰਨ ਲਈ ਸਮਾਨ ਬਹੁਤ ਜ਼ਿਆਦਾ ਮਾਰਕੀਟ ਲੱਗਾ ਆ। ਰਸ਼ ਬਹੁਤ ਜ਼ਿਆਦਾ ਸੀਗਾ। ਅੱਗੇ ਤੁਹਾਨੂੰ ਵੀਡੀਓ ਲਾਉਣ ਲੱਗ ਗਿਆ, ਤੁਸੀਂ ਵੀਡੀਓ ਦੇਖ ਸਕਦੇ ਹੋ ਕਿੰਨਾ ਕੁ ਰਸ਼ ਸੀਗਾ। ਬਹੁਤ ਜ਼ਿਆਦਾ ਆਨੰਦਦਾਇਕ ਪ੍ਰੋਗਰਾਮ ਸੀਗਾ, ਬਹੁਤ ਨਜ਼ਾਰਾ ਆ ਰਿਹਾ ਸੀ ਡਰਾਈਵ ਕਰਕੇ, ਕਿਉਂਕਿ ਰਾਤ ਦਾ ਟਾਈਮ ਸੀ। ਤਦ ਲੁਧਿਆਣੇ ਦੇ ਵਿੱਚ ਚੋੜੇ ਬਾਜ਼ਾਰ ਦਾ ਡਰਾਈਵ ਕਰਦਿਆਂ ਰਾਤ ਨੂੰ ਬਹੁਤ ਵਧੀਆ ਨਜ਼ਾਰਾ ਹੁੰਦਾ, ਧੁੰਦੀਆਂ ਮੋਟਰਸਾਈਕਲ ਚਲਾਉਣ ਦਾ ਬਹੁਤ ਨਜ਼ਾਰਾ ਹੁੰਦਾ। ਬਹੁਤ ਵਧੀਆ ਸਿਸਟਮ ਹੈ। ਲੁਧਿਆਣੇ ਵਿੱਚ ਹੋਰ ਖਾਸੀਅਤ ਹੈ ਤੁਹਾਨੂੰ, ਲੁਧਿਆਣੇ ਦੇ ਵਿੱਚ ਚੌੜੇ ਬਾਜ਼ਾਰ ਦੇ ਜਿੰਨੀਆਂ ਗੋਲ ਗੱਪੇ ਦੀਆਂ ਰੇਹੜੀਆਂ ਮਿਲਣਗੀਆਂ, ਸਾਰੀਆਂ 'ਤੇ ਹੀ ਰਸ਼ ਹੋਊਗਾ, ਬਿਨਾਂ ਰਸ਼ ਤੋਂ ਨਹੀਂ ਹੋਊਗੀ ਕੋਈ ਵੀ ਰੇਹੜੀ। ਇਹ ਖਾਸੀਅਤ ਹੈ ਲੁਧਿਆਣੇ ਦੀ। ਤੁਹਾਨੂੰ ਕੋਈ ਵੀ ਰੇਹੜੀ ਮਿਲੇਗੀ ਗੋਲ ਗੱਪਿਆਂ ਦੀ, ਉੱਥੇ ਰਸ਼ ਜ਼ਰੂਰ ਹੋਊਗਾ। ਚੌੜੇ ਬਾਜ਼ਾਰ, ਫੀਲਡਗੰਜ, ਏਸੀ ਮਾਰਕੀਟ, ਜਿੱਧਰ ਮਰਜ਼ੀ ਚਲੇ, ਬੁੱਕਸ ਮਾਰਕੀਟ ਜਾਓ, ਲੱਕੜ ਬਾਜ਼ਾਰ ਚਲੇ ਜਾਓ, ਜਿੱਧਰ ਮਰਜ਼ੀ ਚਲੇ ਜਾਓ, ਜਿੱਧਰ ਵੀ ਜਾਓਗੇ ਤੁਹਾਨੂੰ ਗੋਲ ਗੱਪਿਆਂ ਦੀ ਰੇਹੜੀ ਮਿਲੂਗੀ, ਤਾਂ ਉਹ ਤੁਹਾਨੂੰ ਰਸ਼ ਮਿਲੂਗਾ। ਹੁਣ ਆਪਾਂ ਟਰੰਕ ਵਾਲੇ ਬਾਜ਼ਾਰ ਤੋਂ ਸਿੱਧਾ ਅੱਗੇ ਆ ਗਏ ਘੰਟਾ ਘਰ ਨੂੰ। ਹੁਣ ਆਪਾਂ ਇੱਥੇ ਬਾਈਕ ਲਾ ਕੇ ਪਹੁੰਚ ਜਾਵਾਂਗੇ, ਕਿਉਂਕਿ ਇੱਥੇ ਰਸ਼ ਬਹੁਤ ਜ਼ਿਆਦਾ ਸੀ। ਵੈਦਰ ਚੈੱਕ ਕਰ ਸਕਦੇ ਹੋ ਘੰਟਾ ਘਰ ਚੌਂਕ ਦੀ ਵੀਡੀਓ ਆਪਾਂ ਪੈਦਲ ਬਣਾਈ ਆ। ਰਸ਼ ਚੈੱਕ ਕਰੋ, ਮੈਂ ਅੱਗੇ ਆਇਆ ਵਾਂ। ਤੁਸੀਂ ਦੇਖ ਸਕਦੇ ਹੋ ਰਸ਼ ਬਹੁਤ ਜ਼ਿਆਦਾ ਸੀਗਾ। ਅੱਗੇ ਦੀ ਵੀਡੀਓ 'ਚ ਵੀ ਤੁਹਾਨੂੰ ਦਿਖੂਗਾ, ਰਸ਼ ਬਹੁਤ ਜ਼ਿਆਦਾ ਸੀ ਚੌੜੇ ਬਾਜ਼ਾਰ ਦੇ ਵਿੱਚ ਔਰ ਸਜਾਵਟਾਂ ਬਹੁਤ ਜ਼ਿਆਦਾ ਹੋਈਆਂ ਹੋਈਆਂ ਸੀ। ਅਤੇ ਇੱਧਰ ਲੋਟਰੀ ਵਾਲੀਆਂ ਦੁਕਾਨਾਂ ਵੀ ਬਹੁਤ ਜ਼ਿਆਦਾ ਵਾ, ਜਿਹਨੇ ਲਾਟਰੀ ਪਾਉਣੀ ਆ ਪਾ ਸਕਦਾ ਵਾ। ਤੇ ਆਹ ਚੈੱਕ ਕਰ ਸਕਦੇ ਹੋ ਤੁਸੀਂ ਘੰਟਾ ਘਰ ਦੀ ਮੇਨ ਬਾਜ਼ਾਰ ਆ, ਸਾਹਮਣੇ ਘੰਟਾ ਘਰ, ਉਹਦੇ ਸਾਹਮਣੇ ਚੌੜਾ ਬਾਜ਼ਾਰ, ਇਹਦੀ ਬੈਕ ਸਾਈਡ ਤੇ ਏਸੀ ਮਾਰਕੀਟ ਆ। ਤੁਸੀਂ ਵਿਊ ਚੈੱਕ ਕਰ ਸਕਦੇ ਹੋ, ਰਾਤ ਦਾ ਵਿਊ ਹੋਣ ਦੇ ਕਰਕੇ ਲਾਈਟਾਂ ਪੈ ਰਹੀਆਂ। ਫਿਰ ਆਪਾਂ ਸਿੱਧਾ ਘਰ ਵੱਲ ਨੂੰ ਜਾ ਰਹੇ ਹਾਂ। ਤਾਂ ਤੁਸੀਂ ਰਸ਼ ਚੈੱਕ ਕਰ ਸਕਦੇ ਹੋ, ਬੁੱਕਸ ਮਾਰਕੀਟ ਵਾਲਾ ਰਸ਼ ਬਹੁਤ ਜ਼ਿਆਦਾ ਸੀਗਾ, ਚੈੱਕ ਕਰ ਸਕਦੇ ਹੋ ਤੁਸੀਂ। ਰਸ਼ ਤਾਂ ਬਹੁਤ ਜ਼ਿਆਦਾ ਸੀ। ਤੁਸੀਂ ਜਿਹੜੇ ਮਰਜ਼ੀ ਪਾਸੇ ਲੈ ਲਓ, ਬੁੱਕਸ ਮਾਰਕੀਟ ਲੈ ਲਓ, ਘੰਟਾ ਘਰ ਲੈ ਲਓ, ਬਿਜਲੀ ਮਾਰਕੀਟ ਲੈ ਲਓ, ਲੋਕਲ ਅੱਡਾ ਲੈ ਲਓ, ਬਾਬਾ ਥਾਨ ਸਿੰਘ ਚੌਂਕ ਲੈ ਲਓ, ਜਿੱਥੇ ਮਰਜ਼ੀ ਲੈ ਲਓ, ਰਸ਼ ਪੂਰਾ ਸੀਗਾ, ਰਸ਼ ਬਹੁਤ ਜ਼ਿਆਦਾ ਸੀਗਾ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਤੁਹਾਡੇ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਆ। ਆਪਾਂ ਸ਼ਿੰਗਾਰ ਰੋਡ 'ਤੇ ਆ ਗਿਆ ਸਜਾਵਟ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਸਾਰੇ।